ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਜੀ ਅੱਜ ਦੇ ਨਵੇਂ ਵਲੌਗ ਵਿੱਚ। ਅੱਜ ਵੀਰੇ ਆਪਾਂ ਮੋਰਿੰਡੇ ਆਏ ਹੋਏ ਆ ਏਜੰਸੀ ਦੇ ਵਿੱਚ, ਜੌਂਡੀਅਰ ਦੇ ਵਿੱਚ। ਉਰੇ ਨਾ ਅਸੀਂ ਇੱਕ ਟਰੈਕਟਰ ਮਹਿੰਦਰਾ ਛੱਡਣ ਆਏ ਸੀਗੇ। ਇੱਧਰ ਸਾਡੇ ਕੋਲੇ ਖੜਾ ਆਹ ਮਹਿੰਦਰਾ, ਆਪਾਂ ਰੋਪੜੋਂ ਲੈ ਕੇ ਆਏ ਆ। ਇਹ ਛੱਡਣਾ ਸੀਗਾ ਉਰੇ, ਇਹ ਵਿਕ ਗਿਆ ਆਪਣੇ। ਇਹਦੀ ਸਾਈ ਆਈ ਹੋਈ ਸੀ, ਉਹ ਬੰਦੇ ਕਹਿੰਦੇ ਲੈ ਕੇ ਜਾਣਾ ਇਹ ਉਰੇ। ਮੈਂ ਕਿਹਾ ਚਲੋ ਛੱਡ ਜਾਂਦੇ। ਇਹ ਕਹਿੰਦੇ ਟਾਇਰ ਪਵਾਉਣੇ ਇਹਨੂੰ ਤੇਰਾਂ ਦੇ ਨਵੇਂ। ਤੇ ਬਾਈ ਆਏ ਉਰੇ ਟਰੈਕਟਰ ਹੋਰ ਵੀ ਖੜੇ ਆ ਨਾ, ਨਵਾਂ ਪੁਰਾਣੇ ਟਰੈਕਟਰ ਦੋ, ਤੇ ਉਹ ਵੀ ਦਿਖਾਉਣੇ ਆ। ਬਾਕੀ ਤੁਹਾਨੂੰ ਉਦਣ ਅਸੀਂ ਵੀਡੀਓ ਦੇ ਵਿੱਚ ਪਹਿਲਾਂ ਵੀ ਦਿਖਾ ਚੁੱਕੇ ਵੀ ਜੌਂਡੀਅਰ ਜਿਹੜੇ ਖੜੇ ਤੇ ਉਹ ਉਹਨਾਂ 'ਚ ਤੇ ਦੋ ਤਿੰਨ ਟਰੈਕਟਰ ਸੇਲ ਵੀ ਹੋ ਗਏ, ਇੱਕ ਰਹਿ ਗਿਆ ਹੁਣ। ਤੇ ਇੱਕ ਇਹਨਾਂ ਕੋਲ ਅਰਜਨ ਵੀ ਆਇਆ ਹੋਇਆ ਉੱਨੀ ਮਾਡਲ ਏ ਛੇ ਸੌ ਪੰਜ ਨੂਵੋ, ਤੇ ਇੱਕ ਖੜਾ ਹੈ ਆਪਣੇ ਕੋਲ ਜੌਂਡੀਅਰ ਪੰਜਾਹ ਪੈਂਹਠ,
ਸਾਰਾ ਕੁਝ ਤਾਂ ਤੈਂ ਬੋਲ।
ਤੇ ਉਹ ਤੁਹਾਨੂੰ ਦਿਖਾਉਣੇ ਵੀਰੇ ਕੰਡੀਸ਼ਨ ਵੀ ਸਾਰਾ ਕੁਝ ਚੈੱਕ ਕਰਾਉਣੇ ਆ। ਲੋ ਬਾਈ ਦੇਖੋ ਟਰੈਕਟਰ, ਤੇ ਮਿਲੋ ਸਾਡੇ ਸਿਮਰਨ ਵੀਰ ਨੂੰ।
ਹੋਰ ਵੀਰ, ਕੀ ਹਾਲ ਚਾਲ ਆ ਜੀ?
ਹੋਰ ਬਾਈ ਕਿਵੇਂ ਆ?
ਵਧੀਆ ਵੀਰੇ, ਵਧੀਆ। ਹੋਰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਾਰੇ ਠੀਕ ਠਾਕ ਹੋਵੋਗੇ।
ਠੀਕ ਆ, ਠੀਕ ਆ ਬਾਈ। ਤੇ ਵੀਰੇ ਇਹਦੇ ਬਾਰੇ ਦੱਸੋ ਮਾੜਾ ਜਿਹਾ ਹਨਾ, ਅਰਜਨ ਬਾਰੇ।
ਬਾਈ ਇਹ ਅਰਜਨ ਆ ਨੋਵੋ ਮਹਿੰਦਰੇ ਵਾਲਾ, ਠੀਕ ਆ ਜੀ।
ਠੀਕ ਆ,
ਇਹ ਲੋਕਲ ਟਰੈਕਟਰ ਕੱਟੇ ਆਪਾਂ ਨੇ, ਸਤਾਸੀ ਨੰਬਰ ਆ, ਪੀਵੀ ਬਾਰਾਂ ਨਾ, ਪੀਵੀ ਸਤਾਸੀ ਬਾਰਾਂ ਨੇ।
ਓਕੇ ਜੀ। ਹਾਂ, ਪੀ ਵੀ ਸਤਾਸੀ ਆ।
ਹਾਂ, ਇਹ ਮੋਰਿੰਡਾ ਨੰਬਰ ਆ ਗਿਆ ਜੀ ਸਤਾਸੀ ਤੇਤੀ ਨੰਬਰ।
ਹਾਂ, ਸਤਾਸੀ ਇਹ ਮੋਰਿੰਡੇ ਦਾ ਨੰਬਰ, ਠੀਕ ਆ ਜੀ।
ਹਾਂ, ਟਰੈਕਟਰ ਸਾਫ ਆ ਵੀਰੇ, ਘਰੋਂ ਕੱਟੇ ਆ, ਕੋਈ ਕਿਰਾਏ ਕਰੂਏ ਦਾ ਨਹੀਂ। ਉੱਨੀ ਮਾਡਲ ਆ।
ਉੱਨੀ ਮਾਡਲ ਆ,
ਹਾਂ, ਉੱਨੀ ਮਾਡਲ ਆ। ਮੁਰਲੇ ਟਾਇਰ ਰੇਡੀਅਲ ਆ ਜਹਾਜ਼ਾਂ ਵਾਲੇ, ਪਿੱਛੇ ਠੀਕ ਹੈ ਟਾਇਰ ਨਾ।
ਮੁਰਲੇ ਡੇਰੇ ਰੇਡੀਅਲ ਆ। ਹਾਂ, ਐਮ ਆਰ ਐਫ ਦੇ ਟਾਇਰ ਆ ਬਾਈ।
ਹਾਂ, ਐਮ ਆਰ ਐਫ ਦੇ।
ਟਾਇਰ ਕਿੰਨੇ ਕੁ ਹੋਣਗੇ ਪਿਛਲੇ?
ਦੇਖ ਲਾ ਤੂੰ ਹੁਣ ਕਿੰਨੇ ਕਾ ਪੂਰੇ ਹੋ ਲਗਭਗ ਹੈਗੇ, ਸੱਤਰ ਕੁ ਪੈਸੇ ਹੈਗੇ ਆ, ਸੱਤਰ ਪਝੱਤਰ ਪੈਸੇ ਹੈਗੇ ਆ।
ਲਗਭਗ ਨਵੇਂ ਹੀ ਆ। ਹਾਂ ਵੀਰੇ, ਸੱਤਰ ਪਝੱਤਰ ਟਾਇਰ ਹੈਗੇ ਪੈਸੇ।
ਹਾਂ ਹਨਾ, ਉੱਨੀ ਮਾਡਲ ਆ ਵੀਰੇ ਇਹ, ਸ਼ਟਲ ਗੇਅਰ ਵਾਲਾ।
ਉੱਨੀ ਮਾਡਲ ਆ। ਇਹ ਸ਼ਟਲ ਗੇਅਰ ਵਾਲਾ।
ਹਾਂ, ਇਹਦਾ ਉਨਾ ਹੀ ਮੂਹਰੇ ਨੂੰ ਭੱਜਦਾ, ਉਨਾ ਹੀ ਪਿੱਛੇ ਨੂੰ ਆ ਜਿਹੜਾ।
ਓਕੇ। ਹਾਂ
ਹਾਂ, ਉਹ ਸ਼ਟਲ ਗੇਅਰ ਵਾਲਾ ਵੀਰੇ ਇਹ।
ਠੀਕ ਆ।
ਉੱਨੀ ਮਾਡਲ ਆ ਟਰੈਕਟਰ। ਇਹਦੀ ਡਿਮਾਂਡ ਆ ਵੀਰੇ ਹੈਗੀ ਆ ਪੰਜ ਲੱਖ
ਪੈਂਹਠ ਹਜ਼ਾਰ ਰੁਪਇਆ।
ਪੈਂਹਠ ਹਜ਼ਾਰ ਰੁਪਈਆ ਜੀ, ਪੰਜ ਪੈਂਹਠ ਡਿਮਾਂਡ ਆ ਇਹਦੀ, ਬਾਕੀ ਕੋਈ ਨਹੀਂ।
ਠੀਕ ਆ, ਪੰਜ ਲੱਖ ਪੈਂਹਠ ਹਜ਼ਾਰ। ਬਾਕੀ ਮੌਕੇ ਤੇ ਹੋ ਜੂ ਨਾ।
ਹਾਂ, ਪੰਜ ਲੱਖ ਪੈਂਹਠ। ਹਾਂ, ਕੋਈ ਨਹੀਂ, ਮੌਕੇ ਤੇ ਕਰ ਲਾਂਗੇ ਵੀਰੇ।
ਠੀਕ ਆ
ਐਮ ਆਰ ਐਫ ਦੇ ਟਾਇਰਾਂ ਪਿਛਲੇ ਸਾਫ ਆ ਵੀਰੇ।
ਬਾਈ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ।
ਆਪਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ, ਕੱਪੜਾ ਕੁੱਪੜਾ ਨਹੀਂ ਅਸੀਂ ਮਾਰਦੇ, ਜਿੱਕਣ ਅਗਲੇ ਦਾ ਕੱਟਿਆ ਹੋਇਆ ਹੁੰਦਾ ਉਦਾਂ ਹੀ ਲਿਆਉਂਦੇ ਆ ਨਾ, ਆਪਾਂ ਛੇੜ ਛਿੰਗੜੀ ਕਰਦੇ ਆ ਵੀ ਨਹੀਂ।
ਇਹਦਾ ਚਲੋ ਉਦਾਂ ਹੀ। ਹਾਂ, ਅਸੀਂ ਤਾਂ ਧੋਂਦੇ ਵੀ ਨਹੀਂ ਨਾਲ, ਠੰਡ ਦਾ ਮੌਸਮ ਹੋਈ ਠੰਡ ਲੱਗ ਜੂ
ਠੰਡ ਨਹੀਂ, ਆਪਾਂ ਊਂ ਵੀ ਨਹੀਂ ਛੇੜ ਛਿੰਗੜੀ ਕਰਦੇ ਵੀ ਬੈਂਪਰ ਲਾ ਲਿਆ, ਬਦਲਾ ਲਿਆ, ਉਹ ਕਰ ਲਿਆ, ਉਹ ਕਰ ਲਿਆ, ਜੋ ਆਊਗਾ।
ਬਾਈ। ਜਿੱਦਾਂ ਸਾਡੇ ਕੋਲ ਟਰੈਕਟਰ ਨਾ ਜ਼ਿਮੀਂਦਾਰ ਤੋਂ ਆਉਂਦਾ, ਜਿੱਦਾਂ ਉਦਾਂ ਹੀ ਅਸੀਂ ਖੜਾਉਂਦੇ ਆ। ਅਸੀਂ ਨਹੀਂ ਕੱਪੜਾ ਵੀ ਮਾਰਿਆ ਇਹਨੂੰ, ਤੇ ਥੋੜਾ ਜਿਹਾ ਧੋਣੇ ਵਾਲਾ ਵੀ ਹੋਇਆ ਵਾ ਟਰੈਕਟਰ।
ਹਾਂ, ਨਾਲ ਦੇ ਟਾਇਰ ਆ ਵੀਰੇ, ਉੱਨੀ
ਨਾਲ ਦੀ ਟਾਇਰ ਆ, ਉੱਨੀ ਮਾਡਲ ਆ। ਚੱਲਿਆ ਵਾ ਬਾਈ, ਦੇਖ ਤਾਂ ਕਿੰਨੇ ਘੰਟੇ ਚੱਲਿਆ ਮੜੀ। ਨਾਲੇ ਸਲਫ ਮਾਰ ਕੇ ਦਿਖਾ ਬਾਈਆਂ ਨੂੰ, ਆਵਾਜ਼ ਵੂਜ ਚੈੱਕ ਕਰਾ। ਉੱਪਰੇ ਬਹਿ ਜੀ, ਨਿਊਟਰਲ ਕਰ ਲਈ ਬਾਈ। ਬਾਕੀ ਟਰੈਕਟਰ ਕੋਈ ਪੇਂਟ ਪੂੰਟ ਨਹੀਂ ਹੋਇਆ ਵਾ, ਰੀਜਨਲ ਟਰੈਕਟਰ ਨਾਲ ਦਾ।
ਓਰੀਜਨਲ ਟਰੈਕਟਰ ਆ।
ਹਾਂ, ਇਹ ਕਿੰਨੇ ਘੰਟੇ ਹੋ ਗਏ ਬਾਈ?
ਅਠਾਰਾਂ ਸੌ ਅੱਸੀ।
ਬਾਈ ਬਾਰਾਂ ਸੌ ਅਠਾਰਾਂ ਸੌ ਸਤਾਸੀ। ਠੀਕ ਆ ਜੀ। ਚੱਲਿਆ ਵਾ ਬਾਈ ਖੇਤੀ ਨੂੰ, ਇਹ ਘਰੇ ਹੀ ਆ। ਬੰਦਾ ਆਪਣੇ ਤੇ ਨਵਾਂ ਲੈ ਗਿਆ ਸੀਗਾ, ਬਵੰਜਾ ਦਸ ਦਿੱਤਾ ਆਪਣੇ ਫੋਰ ਬਾਈ ਫੋਰ, ਉਹਦੇ ਚ ਕਟਿਆ ਇਹ। ਦੇਖੋ ਟਰੈਕਟਰ ਦੀ ਕਿਤੋਂ ਵੀ ਆਵਾਜ਼ ਨਹੀਂ ਹੈ ਵੀ ਬਹੁਤੀ ਹੈ ਨਾ, ਪਿੱਛੋਂ ਕੋਈ ਆਵਾਜ਼ ਕਰਦਾ ਨਾ, ਕੋਈ ਗੇਅਰਾਂ ਦੀ ਆਵਾਜ਼ ਆ, ਕੋਈ ਆਵਾਜ਼ ਨਹੀਂ। ਸਹੀ ਟਰੈਕਟਰ ਆ ਬਿਲਕੁਲ, ਸ਼ੋਰੂਮ ਹੈ ਕੰਡੀਸ਼ਨ ਆ, ਬੰਦੇ ਨੇ ਸਾਂਭ ਕੇ ਰੱਖਿਆ ਵਾ ਇਹ, ਕਿਉਂਕਿ ਟਰੈਕਟਰ ਬਾਈ ਦੇ ਅੰਦਰ ਹੀ ਖੜਦਾ ਵਾ ਕਮਰੇ ਦੇ ਵਿੱਚ। ਸਪੈਸ਼ਲ ਉਹਨਾਂ ਨੇ ਸ਼ੈੱਡ ਪਾਇਆ ਵਾ ਟਰੈਕਟਰ ਖਾਤਰ ਹੀ। ਕੋਈ ਆਵਾਜ਼ ਨਹੀਂ ਬਿਲਕੁਲ। ਪਿੱਛੋਂ ਵੀ ਦੇਖੋ ਤੁਸੀਂ, ਪਿੱਛੋਂ ਵੀ ਬਹੁਤੀ ਰੰਗ ਕਿਤੋਂ ਨਹੀਂ ਉਤਰਿਆ ਵਾ, ਹਾਂਡੀ ਦਾ ਹੀ ਕਹਿ ਲਈਏ ਚਲੋ ਆਪਾਂ ਹਨਾ, ਨਾ ਹਾਂਡੀ ਦਾ ਨਹੀਂ ਉਤਰਿਆ ਵਾ ਕਿਤੋਂ ਰੰਗ।
ਭਾਈ ਟਰੈਕਟਰ ਠੀਕ ਆ, ਕੋਈ ਆਵਾਜ਼ ਬੂਝ ਨਹੀਂ, ਕੋਈ ਲੀਕਿੰਗ ਨਹੀਂ ਹੈਗੀ।
ਹਾਂ, ਆਵਾਜ਼ ਤਾਂ ਕੋਈ ਨਹੀਂ ਹੈਗੀ ਬਾਈ।
ਹਾਂ, ਕੋਈ ਲੀਕਿੰਗ ਨਹੀਂ। ਸ਼ਟਲ ਗੇਅਰ ਆ, ਹਾਈ ਲੋ medium ਆ।
ਸ਼ਟਲ gear high low medium three speed ਆ, ਥ੍ਰੀ ਸਪੀਡ ਆ ਬਾਈ।
ਹਾਂ, ਇਹ ਥ੍ਰੀ ਦਾ।
ਤੇ ਦੇਖ ਸਕਦੇ ਹੋ ਤੁਸੀਂ।
ਤੇ ਬਾਈ ਤੇਰੇ ਆਹ ਦਿਖਾ ਦੇ ਕੰਮ ਇੱਧਰ।
ਇੱਕ ਵੀਰੇ ਆਪਣੇ ਕੋਲ ਦਾ ਜੌਂਡੀਅਰ ਆਇਆ ਵਾ ਆਪਣੇ ਕੋਲ ਇੱਕ, ਤੇ ਇਹ ਪੰਜਾਹ ਪੈਂਹਠ ਆ। ਇਹ ਵੀਰੇ ਰੂਟਰੀ ਪੰਪ ਆ, ਸੀ ਰੂਟਰੀ ਪੰਪ ਆ। ਇਹਨੂੰ ਅਠਾਰਾਂ ਚਾਰ ਤੀਹ ਦੇ ਟਾਇਰ ਆ, ਟਾਇਰੇ ਬਹੁਤ ਬੜੇ ਆ, ਅਠਾਰਾਂ ਚਾਰ ਤੀਹ ਦੇ ਟਾਇਰ ਆ ਬਾਈ। ਇਹ ਵੀ ਟਰੈਕਟਰ ਖੇਤੀ ਨੂੰ ਚੱਲਿਆ ਵਾ, ਇਹ ਆਪਣੇ ਏਰੀਏ 'ਚ ਆਪਾਂ ਨੇ ਕੱਟਿਆ ਏ, ਰੋਪੜ ਏਰੀਏ 'ਚ ਦਿੱਤਾ ਆਪਾਂ ਨੇ ਇਹ। ਇਹ ਟਰੈਕਟਰ ਖੇਤੀ ਨੂੰ ਚੱਲਿਆ ਬੰਦੇ ਕੋਲ। ਇਹ ਬਾਈ ਦੇਖ ਲਓ ਤੇਰਾਂ ਮਾਡਲ ਦਾ, ਤਿੰਨ ਹਜ਼ਾਰ ਘੰਟਾ ਚੱਲਿਆ ਹੁਣ ਤੱਕ ਟੋਟਲੀ। ਇਹ ਬਹਿਰਾਮਪੁਰ ਜ਼ਿਮੀਂਦਾਰਾਂ ਤੋਂ ਕੱਟਿਆ ਟਰੈਕਟਰ। ਅੰਕਲ ਨੂੰ ਆਪਾਂ ਨੇ ਦਿੱਤਾ ਬਾਈ ਨਵਾਂ ਬਵੰਜਾ ਦਸ ਫੋਰ ਬਾਈ ਫੋਰ। ਟਰੈਕਟਰ ਦੇਖ ਲਓ, ਕੋਈ ਆਵਾਜ਼ ਨਹੀਂ ਹੈਗੀ, ਸਾਇਲੈਂਟ ਆ ਬਿਲਕੁਲ। ਇਹ ਸਾਡੇ ਸਿਮਰਨ ਵੀਰ ਨੇ ਸੌਦਾ ਕਰਿਆ ਤਾ ਟਰੈਕਟਰ ਦਾ, ਸਿੰਘ ਮੋਟਰ ਵਾਲਿਆਂ ਤੋਂ ਆਇਆ ਵਾ ਖੈੜ ਤੋਂ ਟਰੈਕਟਰ। ਬਾਈ ਸ਼ੋਰੂਮ ਕੰਡੀਸ਼ਨ ਆ ਬਿਲਕੁਲ। ਟਰੈਕਟਰ ਦਾ ਬਹੁਤਾ ਚੱਲਿਆ ਵਾ ਨਹੀਂ, ਕਿਉਂਕਿ ਤੇਰਾਂ ਮਾਡਲ ਤਿੰਨ ਹਜ਼ਾਰ ਘੰਟੇ ਦੇ ਹਿਸਾਬ ਨਾਲ ਕੁਛ ਵੀ ਨਹੀਂ ਚੱਲਿਆ ਵਾ ਬੰਦਾ। ਇਹ ਵੀ ਅੰਦਰ ਹੀ ਖੜਦਾ ਸੀਗਾ ਟਰੈਕਟਰ। ਅਠਾਰਾਂ ਚਾਰ ਤੀਹ ਦੇ ਟਾਇਰ ਆ ਵੀਰੇ ਇਹਨੂੰ ਪਿੱਛੇ ਵਾਲੇ, ਮੂਹਰੇ ਤਾਂ ਉਨਾਹਠ ਗਿਆਰਾਂ ਵਾਲੇ ਹੀ ਆ।
ਨਹੀਂ ਲਗਾਉਣਾ, ਇਹ ਤਾਂ ਨੇੜੇ ਕਰਨ ਵਾਲਾ ਖੜਾ।
ਬਾਈ ਜੇ ਕਿਸੇ ਵੀਰ ਨੇ ਲੈਣਾ ਹੋਇਆ ਤਾਂ ਜ਼ਰੂਰ ਦੱਸਿਓ। ਇਹਦੀ ਡਿਮਾਂਡ ਵੀ ਤੁਹਾਨੂੰ ਦੱਸ ਦਿੰਦੇ ਆ, ਚਾਰ ਲੱਖ ਨੱਬੇ ਹਜ਼ਾਰ ਰੁਪਏ ਇਹਦੀ ਬਾਈ ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਹੋ ਜਾਊਗਾ, ਘੱਟ ਵੱਧ ਕਰ ਲਾਂਗੇ ਆਪਾਂ। ਜਾਣੀ ਕਿ ਪਿੱਛੇ ਵਾਲੇ ਟਾਇਰ ਵੀ ਇਹਦੇ ਦੇਖ ਲਓ ਵੀਰੇ, ਤੁਹਾਡੇ ਸਾਹਮਣੇ ਹੀ ਆ, ਅੱਧੇ ਖੜੇ ਆ ਟਾਇਰ ਪਿੱਛੇ ਵਾਲੇ ਵੀ, ਮੂਹਰੇ ਵਾਲੇ ਵੀ ਇੱਦਾਂ ਹੀ ਖੜੇ ਆ। ਟਰੈਕਟਰ ਇਹ ਵੀ ਬਿਲਕੁਲ ਸਾਫ਼ ਆ ਬਾਈ। ਜੇ ਕਿਸੇ ਵੀਰ ਨੇ ਘਰ ਨੂੰ, ਖੇਤੀ ਨੂੰ, ਦਸ ਬਾਰਾਂ ਕਿੱਲਿਆਂ ਨੂੰ ਹਨਾ, ਕੁਛ ਕਿਤੇ ਨਹੀਂ ਜਾਂਦਾ ਟਰੈਕਟਰ, ਵਧੀਆ ਟਰੈਕਟਰ ਸਾਫ਼ ਆ। ਤੇ ਆਹ ਤੁਹਾਨੂੰ ਉੱਦਣ ਵੀ ਦਿਖਾਇਆ ਤਾ ਏਸੀ ਕੈਬਨ, ਇਹ ਆਪਾਂ ਰਾਜੇ ਮਾਜਰੇ ਤੋਂ ਕੱਟਿਆ ਹਨਾ, ਅਠਾਰਾਂ ਮਾਡਲ ਆ ਇਹ ਵੀ। ਤੇ ਇਹ ਤੇਰਾਂ ਮਾਡਲ ਦੇ ਹਿਸਾਬ ਨਾਲ ਟਰੈਕਟਰ ਬਿਲਕੁਲ ਨਵਾਂ ਬਾਈ। ਟਰੈਕਟਰ ਹੈ ਹੀ ਬਹੁਤ ਉੱਚਾ, ਇਹ ਅਠਾਰਾਂ ਦੇ ਟਾਇਰਾਂ ਕਰਕੇ ਜ਼ਿਆਦਾ ਉੱਚਾ ਹੁੰਦਾ। ਜੇ ਕਿਸੇ ਮੇਰੇ ਵੀਰ ਨੇ ਬਾਈ ਲੈਣਾ ਹੋਇਆ ਤਾਂ ਜ਼ਰੂਰ ਦੱਸਿਓ। ਮਿਲਦੇ ਆ ਕਿਸੇ ਨਵੀਂ ਵੀਡੀਓ ਵਿੱਚ, ਧੰਨਵਾਦ ਜੀ।